ਆਪਾਂ ਨੂੰ ਇੱਕ ਖੇਡ ਅਕੈਡਮੀ ਜਿਹੜੀ ਆ ਉਹ ਬਣਾਉਣੀ ਚਾਹੀਦੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬੜੀ ਜਲਦੀ ਇੱਕ ਵਧੀਆ ਖੇਡ ਨਰਸਰੀ ਕਹਿ ਲਈਏ, ਅਕੈਡਮੀ ਕਹਿ ਲਈਏ, ਜਿਹੜੇ ਸਾਰੇ ਬੱਚੇ ਜਿਹੜੇ ਸਾਡੇ ਸਟੇਟ ਡਿਸਟ੍ਰਿਕਟ ਖੇਡ ਕੇ ਆਇਆ ਕਰਨਗੇ, ਨੈਸ਼ਨਲ ਖੇਡ ਕੇ ਆਇਆ ਕਰਨਗੇ, ਉਹਨਾਂ ਨੂੰ ਆਪਾਂ ਰਿਹਾਇਸ਼ ਦਾ ਪ੍ਰਬੰਧ ਕਰਕੇ, ਉਹਨਾਂ ਦੀ ਖੁਰਾਕ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਅੱਗੇ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਾਇਆ ਜਾ ਸਕੇ, ਕਿਉਂਕਿ ਮੈਨੂੰ ਕਬੱਡੀ ਨੇ ਬਹੁਤ ਕੁਝ ਦਿੱਤਾ। ਸੋ ਘਨੌਰ ਦੇ ਵਿੱਚ ਤਕਰੀਬਨ ਸਵਾ ਕਰੋੜ ਰੁਪਈਆ ਇਕੱਲੇ ਖੇਡਾਂ ਦੇ ਲਈ ਜਿਹੜਾ ਹੁਣ ਤੱਕ ਉਹ ਆ ਚੁੱਕਾ। ਜਦੋਂ ਪਿਛਲੇ ਵਾਰੀ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਦੋ ਸਾਲ ਹੋ ਗਏ ਆ, ਤਾਂ ਉਹਦੇ ਵਿੱਚੋਂ ਪਟਿਆਲਾ ਜਿਹੜਾ ਲਾਸਟ ਈਅਰ ਫਸਟ ਸੀ ਤੇ ਪਟਿਆਲੇ ਦੇ ਵਿੱਚੋਂ ਘਨੌਰ ਜ਼ੋਨ ਜਿਹੜਾ ਫਸਟ ਸੀ, ਉਹ ਸਾਰਾ ਕੁਝ ਇੱਥੇ ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਏ, ਕਿਉਂਕਿ ਬੱਚਿਆਂ ਨੂੰ ਅੱਜ ਸੰਭਾਲਣ ਦੀ ਲੋੜ ਹੈ। ਸਾਰਿਆਂ ਦਾ ਧੰਨਵਾਦ। ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸੀ ਵੀ ਜਿਹੜੇ ਸਾਡੇ ਘਨੌਰ ਦੇ ਬੱਚੇ ਨੇ, ਚਾਹੇ ਉਹ ਸੀਨੀਅਰ ਨੇ ਚਾਹੇ ਜੂਨੀਅਰ ਨੇ, ਵੀ ਉਹਨਾਂ ਨੂੰ ਛੋਟੀ ਕ੍ਰਾਸ ਕੰਟਰੀ ਕਹਿ ਲਈਏ, ਇਹਨੂੰ ਆਪਾਂ ਮਿੰਨੀ ਮੈਰਾਥਨ ਕਹਿ ਸਕਦੇ ਹਾਂ, ਤਕਰੀਬਨ ਪੰਜ ਕੁ ਕਿਲੋਮੀਟਰ ਦੀ ਸੀਗੀ। ਉਹਦੇ ਵਿੱਚ ਬੱਚਿਆਂ ਨੇ ਤਕਰੀਬਨ ਪੌਣੇ ਕੁ ਦੋ ਸੌ ਬੱਚਾ, ਡੇਢ ਸੌ ਪੌਣੇ ਦੋ ਸੌ ਬੱਚਾ ਸੀਗਾ, ਉਹਨਾਂ ਸਾਰਿਆਂ ਨੇ ਪਾਰਟਿਸਿਪੇਟ ਕੀਤਾ। ਉਹਨਾਂ ਦੇ ਵਿੱਚੋਂ ਬੱਚੇ ਜਿਹੜੇ ਉਹ ਫਸਟ ਸੈਕਿੰਡ ਆਏ। ਤੇ ਘਨੌਰ ਦੇ ਲਈ ਜੋ ਖੇਡਾਂ ਦੇ ਲਈ ਆਪਾਂ ਕਰ ਸਕਦੇ ਹਾਂ, ਵੱਖ-ਵੱਖ ਪਿੰਡਾਂ ਦੇ ਵਿੱਚ ਖੇੜੀ ਗੁਰਨਾ, ਘੜਾਮਾ, ਕੁਲਾਣਾ, ਇਹ ਕਈ ਪਿੰਡਾਂ ਦੇ ਵਿੱਚ ਜਿਹੜਾ ਖੇਡ ਸਟੇਡੀਅਮ ਦਾ ਕੰਮ ਚੱਲਦਾ ਪਿਆ। ਪਰ ਖੇਡ ਸਟੇਡੀਅਮ ਦੇ ਵਿੱਚ ਆਪਾਂ ਬੱਚੇ ਜਦੋਂ ਲੈ ਕੇ ਜਾਂਦੇ ਆ, ਉਹ ਸਟੇਟ ਲੈਵਲ, ਡਿਸਟ੍ਰਿਕਟ ਲੈਵਲ ਤੱਕ ਪਾਰਟਿਸਿਪੇਟ ਕਰ ਆਉਂਦੇ। ਉਸ ਤੋਂ ਬਾਅਦ ਅੱਗੇ ਜਾਣ ਦੇ ਲਈ ਕਈ ਵਾਰੀ ਬੱਚਿਆਂ ਨੂੰ ਦਿੱਕਤਾਂ ਆਉਂਦੀਆਂ ਨੇ, ਉਹ ਚਾਹੇ ਖੁਰਾਕ ਦੀ ਹੋਵੇ, ਚਾਹੇ ਰਿਹਾਇਸ਼ ਦੀ ਹੋਵੇ, ਚਾਹੇ ਸਟੱਡੀ ਦੀ ਹੋਵੇ। ਸੋ ਮੇਰਾ ਆਪਣਾ ਇੱਕ ਮੈਂ ਜਦੋਂ ਜਲੰਧਰ ਕੰਪੇਨਿੰਗ ਦੇ ਲਈ ਗਿਆ ਤੇ ਮੈਨੂੰ ਐਂ ਲੱਗਿਆ ਵੀ ਆਪਾਂ ਨੂੰ ਇੱਕ ਹੋਰ ਇੱਕ ਉਪਰਾਲਾ ਕਰਨਾ ਚਾਹੀਦਾ, ਵੀ ਆਪਾਂ ਨੂੰ ਇੱਕ ਖੇਡ ਅਕੈਡਮੀ ਜਿਹੜੀ ਆ ਉਹ ਬਣਾਉਣੀ ਚਾਹੀਦੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬੜੀ ਜਲਦੀ ਇੱਕ ਵਧੀਆ ਖੇਡ ਨਰਸਰੀ ਕਹਿ ਲਈਏ, ਅਕੈਡਮੀ ਕਹਿ ਲਈਏ, ਜਿਹੜੇ ਸਾਰੇ ਬੱਚੇ ਜਿਹੜੇ ਸਾਡੇ ਸਟੇਟ ਡਿਸਟ੍ਰਿਕਟ ਖੇਡ ਕੇ ਆਇਆ ਕਰਨਗੇ, ਨੈਸ਼ਨਲ ਖੇਡ ਕੇ ਆਇਆ ਕਰਨਗੇ, ਉਹਨਾਂ ਨੂੰ ਆਪਾਂ ਰਿਹਾਇਸ਼ ਦਾ ਪ੍ਰਬੰਧ ਕਰਕੇ, ਉਹਨਾਂ ਦੀ ਖੁਰਾਕ ਦਾ ਪ੍ਰਬੰਧ ਕਰਕੇ ਉਹਨਾਂ ਨੂੰ ਅੱਗੇ ਇੰਟਰਨੈਸ਼ਨਲ ਲੈਵਲ ਤੱਕ ਪਹੁੰਚਾਇਆ ਜਾ ਸਕੇ। ਸੋ ਮੇਰਾ ਆਪਣਾ ਇੱਕ ਮਨ ਦਾ, ਕਿਉਂਕਿ ਮੈਨੂੰ ਕਬੱਡੀ ਨੇ ਬਹੁਤ ਕੁਝ ਦਿੱਤਾ। ਦੇਸਾਂ ਵਿਦੇਸ਼ਾਂ ਦੇ ਵਿੱਚ ਸਾਡੇ ਭਰਾ ਬੈਠੇ ਆ, ਉਹ ਹਮੇਸ਼ਾ ਕਈ ਵਾਰੀ ਫੋਨ ਕਰਕੇ ਕਹਿੰਦੇ ਨੇ ਕਿ ਆਪਾਂ ਸਪੋਰਟਸ ਦੇ ਲਈ, ਖੇਡਾਂ ਦੇ ਲਈ ਉਪਰਾਲਾ ਕਰੀਏ। ਸੋ ਘਨੌਰ ਦੇ ਵਿੱਚ ਤਕਰੀਬਨ ਸਵਾ ਕਰੋੜ ਰੁਪਈਆ ਇਕੱਲੇ ਖੇਡਾਂ ਦੇ ਲਈ ਜਿਹੜਾ ਹੁਣ ਤੱਕ ਉਹ ਆ ਚੁੱਕਾ, ਚਾਹੇ ਉਹ ਮੈਨੂੰ ਲੱਗਦਾ ਕਰੋੜ ਪਲੱਸ ਦਾ ਇੱਕ ਜਿਮਨੇਜ਼ਮ ਹਾਲ ਆ ਜਾਣਾ, ਇੱਕ ਇਹਨਾਂ ਕੋਲੇ ਅੱਠ ਦਸ ਲੱਖ ਰੁਪਏ ਦਾ ਜਿੰਮ ਆ ਗਿਆ ਇਹਨਾਂ ਦੇ ਕੋਲੇ, ਖੇਡ ਜਿਹੜੇ ਖੋ ਖੋ ਵਾਲੇ ਮੈਟ ਆ ਗਏ ਇਹਨਾਂ ਦੇ ਕੋਲੇ। ਆਜੋ ਜੀ, ਆਜੋ ਸਰ, ਆਜੋ ਜੀ। ਖੇਡ ਜਿਹੜੇ ਇਹਨਾਂ ਕੋਲੇ ਮੈਟ ਆ ਗਏ ਜਿਹੜੇ ਉਹ ਵੀ, ਤੇ ਹੋਰ ਵੀ ਇਹਨਾਂ ਦੇ ਕੋਲੇ ਸਾਡਾ ਇੱਥੇ ਛੋਟਾ ਭਰਾ ਭਗੌਰੇ ਤੋਂ ਆ ਮੁੰਡਾ ਕਮਲ ਆ, ਜਿਹੜਾ ਇੱਥੇ ਖੋ ਖੋ ਕੋਚ ਦੇ ਤੌਰ ਤੇ ਸਪੋਰਟਸ ਡਿਪਾਰਟਮੈਂਟ ਵੱਲੋਂ ਅਪੁਆਇੰਟ ਕੀਤਾ ਹੋਇਆ। ਦਲਜੀਤ ਪਹਿਲਾਂ ਦਾ ਇੱਥੇ ਹੈਗਾ, ਅਸ਼ਵਨੀ ਹਰੀ, ਦਰਸ਼ਨ ਹੋਰੀ, ਇਹ ਪਹਿਲਾਂ ਵੀ ਸਾਰੇ ਰਲ ਕੇ ਇਸ ਅਕੈਡਮੀ ਨੂੰ, ਇਸ ਸੰਸਥਾ ਨੂੰ ਪਹਿਲਾਂ ਵੀ ਚਲਾਉਂਦੇ ਆ। ਸੋ ਮੇਰਾ ਆਪਣਾ ਮਨ ਆ ਕਿ ਜਦੋਂ ਆਪਾਂ ਹੁਣ ਇਹਨੂੰ ਚਲਾ ਲਈਏ, ਮੈਨੂੰ ਲੱਗਦਾ ਕਿ ਜਦੋਂ ਪਿਛਲੇ ਵਾਰੀ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਦੋ ਸਾਲ ਹੋ ਗਏ ਆ, ਤਾਂ ਉਹਦੇ ਵਿੱਚੋਂ ਪਟਿਆਲਾ ਜਿਹੜਾ ਲਾਸਟ ਈਅਰ ਫਸਟ ਸੀ ਤੇ ਪਟਿਆਲੇ ਦੇ ਵਿੱਚੋਂ ਘਨੌਰ ਜ਼ੋਨ ਜਿਹੜਾ ਫਸਟ ਸੀ, ਚਾਹੇ ਉਹ ਖੇਡਾਂ ਐਜੂਕੇਸ਼ਨ ਡਿਪਾਰਟਮੈਂਟ ਦੀਆਂ ਹੋਣ, ਚਾਹੇ ਉਹ ਸਪੋਰਟਸ ਡਿਪਾਰਟਮੈਂਟ ਦੀਆਂ ਹੋਣ, ਘਨੌਰ ਬਹੁਤ ਵੱਡੇ ਲੈਵਲ ਤੇ ਪ੍ਰਿੰਸੀਪਲ ਸਾਹਿਬ ਬੈਠੇ ਨੇ, ਈਓ ਸਾਹਿਬ ਬੈਠੇ ਆ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਪ੍ਰਿੰਸੀਪਲ ਸਾਹਿਬ ਬਹੁਤ ਉਪਰਾਲੇ ਕਰਦੇ ਰਹਿੰਦੇ ਆ। ਇਹਨਾਂ ਨੇ ਪਿਛਲੇ ਦਿਨੀ ਇੱਕ ਰੁਜ਼ਗਾਰ ਮੇਲਾ ਲਵਾਇਆ ਸੀ, ਉਹ ਆਪਾਂ ਇਸ ਵਾਰੀ ਫੇਰ ਲਵਾਵਾਂਗੇ। ਉਹਦੇ ਵਿੱਚ ਮੈਨੂੰ ਲੱਗਦਾ ਕੋਈ ਪੈਂਤੀ ਚਾਲੀ ਪੈਂਤੀ ਚਾਲੀ ਬੱਚਿਆਂ ਨੂੰ ਜਿਹੜੀਆਂ ਉੱਥੇ ਨੌਕਰੀਆਂ ਮਿਲ ਗਈਆਂ ਸੀ।
ਪੈਂਤੀ ਚਾਲੀ ਨੌਕਰੀਆਂ ਮਿਲ ਗਈਆਂ।
I T I ਜਿਹੜੀ ਆਪਣੀ ਉਹ ਚੱਲਦੀ ਹੋ ਚੱਲੀ ਹੈ। ਤੁਹਾਡੇ ਖੇਡ ਸਟੇਡੀਅਮ, ਜਿਮਨੇਜ਼ੀਅਮ ਹਾਲ, ਤੁਹਾਡਾ ਕਬੱਡੀ ਤੇ ਖੋ ਖੋ ਦੇ ਜਿਹੜੇ ਆਪਣੇ ਕੋਲ ਇੱਥੇ ਮੈਟ ਪਏ ਨੇ, ਮੈਨੂੰ ਲੱਗਦਾ ਕੋਈ ਪੰਜਾਬ 'ਚ ਐਸਾ ਸੈਂਟਰ ਨਹੀਂ ਹੋਣਾ ਖੋ ਖੋ ਦਾ ਇਹ ਆਪਣੇ ਕੋਲ ਹੀ ਖੋ ਖੋ ਦੇ ਸੈਂਟਰ ਤੇ ਮੈਟ ਪਏ ਨੇ।
ਕਬੱਡੀ ਔਰ ਖੋ ਖੋ ਦੇ ਮੈਚ।
ਸੋ ਮੇਰਾ ਆਪਣਾ, ਕਿਉਂਕਿ ਮੈਨੂੰ ਸਪੋਰਟਸ ਨੇ ਬਹੁਤ ਕੁਝ ਦਿੱਤਾ ਤੇ ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਖੇਡਾਂ ਨੂੰ ਜਿਹੜੇ ਪ੍ਰਫੁੱਲਤ ਕਰ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਖੇਡ ਨਰਸਰੀਆਂ ਜਿਹੜੀਆਂ ਉਹ ਬਣਾਈਆਂ ਜਾ ਰਹੀਆਂ ਨੇ। ਘਨੌਰ ਦੇ ਲਈ ਵੀ ਆਪਾਂ ਜ਼ਰੂਰ ਖੇਡ ਨਰਸਰੀ ਜਿਹੜੀ ਉਹ ਇੱਥੇ ਲੈ ਕੇ ਆਵਾਂਗੇ ਕਿ ਸਾਡੇ ਬੱਚਿਆਂ ਨੂੰ ਜਿਹੜੀ ਡਾਈਟ ਹੈ, ਰਿਹਾਇਸ਼ ਹੈ, ਉਹ ਸਾਰਾ ਕੁਝ ਇੱਥੇ ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਏ, ਕਿਉਂਕਿ ਬੱਚਿਆਂ ਨੂੰ ਅੱਜ ਸੰਭਾਲਣ ਦੀ ਲੋੜ ਹੈ। ਸੋ ਮੈਂ ਆਸ ਕਰਦਾ ਕਿ ਘਨੌਰ ਦੇ ਸਾਰੇ ਜਿਹੜੇ ਸਾਡੇ ਭਰਾ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਨੇ, ਜਿਹੜੇ ਸਾਡੇ ਸਮਾਜ ਸੇਵੀ ਨੇ, ਹੋਰ ਕਾਰੋਬਾਰੀ ਨੇ, ਇੰਡਸਟਰੀ ਵਾਲੇ ਨੇ, ਸਾਰੇ ਸਾਂਝਾ ਸਹਿਯੋਗ ਕਰਕੇ, ਪੱਤਰਕਾਰ ਭਰਾ ਸਾਡੇ ਮੀਡੀਆ ਵਾਲੇ, ਮੈਨੂੰ ਲੱਗਦਾ ਕਿ ਸਾਰੇ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਸੈਰ ਕਰਨ ਜਾਂਦੇ ਹਾਂ, ਤੇ ਆਪਾਂ ਨੂੰ ਸਿਹਤ ਜਿਹੜੀ, ਮੈਨੂੰ ਲੱਗਦਾ ਜਿਹੜਾ ਇਨਸਾਨ ਤੰਦਰੁਸਤ ਹੈ, ਇਸ ਤੋਂ ਵੱਡੀ ਹੋਰ ਕੋਈ ਦੁਨੀਆ ਦੇ ਉੱਤੇ ਕੋਈ ਇਨਵੈਸਟਮੈਂਟ ਹੀ ਹੈ ਨਹੀਂਗੀ। ਤੰਦਰੁਸਤੀ, ਸਰੀਰ ਹੀ ਜਿਹੜਾ ਬੰਦੇ ਦਾ ਇੱਕ ਇਨਵੈਸਟਮੈਂਟ ਹੈ। ਸੋ ਅੱਜ ਬੱਚੇ ਜਿਹੜੇ ਪਾਰਟਿਸਿਪੇਟ ਕੀਤਾ, ਫਸਟ ਸੈਕਿੰਡ ਆਏ, ਉਹਨਾਂ ਨੂੰ ਦੋ ਕੁਆਂਟਲ ਘਿਓ ਜਿਹੜਾ ਆਪਾਂ ਇਸ ਅਕੈਡਮੀ ਨੂੰ ਕਹਿ ਲਈਏ, ਸੰਸਥਾ ਨੂੰ ਕਹਿ ਲਈਏ, ਦੇਤਾ। ਅੱਜ ਕੱਲ ਨੂੰ ਕਹਿ ਦਿੰਦੇ ਆ ਮਿਲਦਾ ਹੋ ਜਾਏਗਾ, ਕਿਉਂਕਿ ਸਾਰੇ ਅੱਜ ਬੱਚਿਆਂ ਨੂੰ ਕੈਸ਼ ਦੇ ਨਾਲ ਨਾਲ ਕੈਸ਼ ਦੀ ਵੀ ਲੋੜ ਹੈ, ਪਰ ਡਾਈਟ ਦੀ ਜਿਹੜੀ ਲੋੜ ਹੈ, ਕਿਉਂਕਿ ਮੈਂ ਆਪ ਜ਼ੀਰੋ ਲੈਵਲ ਤੋਂ ਉੱਠਿਆ। ਜਦੋਂ ਕੋਈ ਸਾਨੂੰ ਕਿਲੋ ਦੋ ਕਿਲੋ ਘਿਓ ਦੇ ਕੇ ਜਾਂਦਾ ਸੀ ਅਸ਼ਵਨੀ ਜੀ, ਤਾਂ ਚਾਅ ਚੜ ਜਾਂਦਾ ਸੀ, ਐਂ ਲੱਗਦਾ ਸੀ ਯਾਰ ਵੀ ਵੀ ਇਹਦਾ ਕਿਵੇਂ ਧੰਨਵਾਦ ਕਰੀਏ। ਮੈਨੂੰ ਅੱਜ ਵੀ ਯਾਦ ਆ, ਸਾਡਾ ਇੱਕ ਮਿੱਤਰ ਹੁੰਦਾ ਸੀ ਬਠਿੰਡੇ, ਛੋਟਾ ਜਿਹਾ ਕਾਰੋਬਾਰ ਸੀ, ਮਕੈਨਿਕ ਦਾ ਕੰਮ ਕਰਦਾ ਹੁੰਦਾ ਸੀ। ਜਦੋਂ ਉਹਨੇ ਸਾਡੇ ਕੋਲੇ ਆਉਣਾ, ਜਦੋਂ ਉਹਦਾ ਮਨ ਖੁਸ਼ ਹੋਇਆ ਕਰਨਾ, ਉਹਨੇ ਦੋ ਕਿਲੋ ਘਿਓ ਦੀ ਪੈਕਿੰਗ ਕਰਕੇ ਸਾਨੂੰ ਦੇ ਜਾ ਕਰਨੀ। ਹਾਲਾਂਕਿ ਅਸੀਂ ਪੱਚੀ ਤੀਹ ਜਣੇ, ਸਾਡਾ ਤਾਂ ਹਫ਼ਤੇ ਦਾ ਮੰਨ ਲਓ ਵੀ ਪੀਪਾ, ਦੋ ਪੀਪੇ ਲੱਗਦੇ ਹੁੰਦੇ ਸੀ ਸਾਡੇ ਤਾਂ ਉੱਥੇ, ਪਰ ਉਹ ਦੋ ਕਿਲੋ ਵੀ ਜਿਹੜਾ ਅੱਜ ਵੀ ਮੈਨੂੰ ਉਹ ਦਿਨ ਯਾਦ ਨੇ ਜਦੋਂ ਵਿੱਚ ਮੇਰੇ ਪਿੰਡ ਦੇ ਵਿੱਚ ਵੀ ਪਿੰਡ ਵਾਲਿਆਂ ਨੇ ਸਾਰਿਆਂ ਨੇ ਇੱਕ ਵਾਰੀ ਸਹਿਯੋਗ ਕੀਤਾ। ਜਦੋਂ ਕੋਈ ਰਿਸ਼ਤੇਦਾਰ ਭੈਣ ਭਰਾ, ਪਹਿਲਾਂ ਇੱਕ ਕਲਚਰ ਹੁੰਦਾ ਸੀ ਜਿਹੜਾ ਹੁਣ ਖਤਮ ਹੋ ਗਿਆ, ਜਦੋਂ ਕੋਈ ਸਾਡਾ ਰਿਸ਼ਤੇਦਾਰ ਭੈਣ ਭਰਾ 'ਚ ਬੱਚਾ ਖੇਡਦਾ ਸੀ ਨਾ, ਮਾਮੀਆਂ, ਚਾਚੀਆਂ, ਤਾਈਆਂ ਉਹਨੂੰ ਘਿਓ ਇਕੱਠਾ ਕਰਕੇ ਦੇ ਦਿੰਦੇ ਹੁੰਦੇ ਸੀ। ਤੇ ਮੈਨੂੰ ਲੱਗਦਾ ਵੀ ਸਾਨੂੰ ਇਹ ਕਲਚਰ ਜਿਹੜਾ ਦੁਬਾਰਾ ਲੈ ਕੇ ਆਉਣਾ ਚਾਹੀਦਾ। ਜਿਹੜੇ ਸੂਟ ਦਿੰਨੇ ਆ ਆਪਾਂ, ਕੋਈ ਕੱਪੜੇ ਦਿੰਨੇ ਆ, ਉਹ ਆਉਣ ਜਾਣ ਵਾਲੇ ਸੂਟ ਕੋਈ ਸਵਾਉਂਦਾ ਨਹੀਂ। ਮੈਨੂੰ ਲੱਗਦਾ ਜੇ ਕਿਲੋ ਘਿਓ ਦੇ ਦਿਆ ਕਰਨ ਤੇ ਉਹਦੇ 'ਚ ਫਾਇਦਾ ਵੀ ਹੋ ਸਕਦਾ, ਫਰੂਟ ਦੇ ਦਿਆ ਕਰਨ। ਸੋ ਮੇਰੀ ਤਾਂ ਬੇਨਤੀ ਸਾਰਿਆਂ ਨੂੰ ਹੱਥ ਜੋੜ ਕੇ ਇਹ ਹੈ ਵੀ ਆਪਾਂ ਆਪਣੇ ਆਪਣੇ ਪਿੰਡਾਂ ਨੂੰ ਵੀ ਸੰਭਾਲੀਏ, ਆਪਣੇ ਹਲਕਿਆਂ ਨੂੰ ਵੀ ਸੰਭਾਲੀਏ, ਆਪਣੇ ਜ਼ਿਲ੍ਹੇ ਨੂੰ ਵੀ ਸੰਭਾਲੀਏ, ਬੱਚਿਆਂ ਨੂੰ ਅਸੀਂ ਜਿਹੜਾ ਖੇਡਾਂ ਦੇ ਵੱਲ ਵੱਧ ਤੋਂ ਵੱਧ ਲੈ ਕੇ ਜਾਈਏ।